ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਅਸੀਂ ਤੁਹਾਨੂੰ ਬੜੇ ਪੇਂਡੂ ਤਰੀਕੇ ਨਾਲ, ਬੜੀ ਆਸਾਨੀ ਨਾਲ ਕਾਲੇ ਚਨਿਆਂ ਦੀ ਤੇ ਆਲੂਆਂ ਦੀ ਸਬਜ਼ੀ ਬਣਾ ਕੇ ਦਿਖਾਵਾਂਗੇ। ਤੇ ਇਹਦੇ ਵਾਸਤੇ ਆਪਾਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਕੱਟ ਲਏ ਆ ਤੜਕੇ ਵਾਸਤੇ, ਦੋ ਲਸਣ ਦੀਆਂ ਗੱਠੀਆਂ ਛਿੱਲ ਲਈਆਂ, ਬਰੀਕ ਬਰੀਕ ਕੱਟ ਲਈਆਂ ਤੇ ਇੱਕ ਟੁਕੜਾ ਅਦਰਕ ਦਾ ਕੱਟ ਲਿਆ ਹੈ। ਤੇ ਕਾਲੇ ਚਨੇ ਰਾਤ ਦੇ ਭਿਉਂ ਕੇ ਰੱਖੇ ਸੀ। ਹੁਣ ਇਹਨੂੰ ਥੋੜ੍ਹਾ ਇਹਦੇ ਉੱਤੇ ਗੈਸ ਦੇ ਉੱਤੇ ਅਸੀਂ ਥੋੜ੍ਹੀ ਦੇਰ ਪੰਜ ਸੱਤ ਮਿੰਟ ਹੋਰ ਉਬਾਲ ਲਿਆ। ਹੁਣ ਤਕਰੀਬਨ ਇਹ ਅੱਸੀ ਪਰਸੈਂਟ ਗਲ ਚੁੱਕੇ ਆ। ਤੇ ਆਪਾਂ ਕੁੱਕਰ 'ਚ ਨਹੀਂ ਬਣਾਵਾਂਗੇ, ਕੜਾਹੀ 'ਚ ਬਣਾਵਾਂਗੇ, ਇਸ ਕਰਕੇ ਇਹਨਾਂ ਨੂੰ ਬੋਇਲ ਕੀਤਾ ਗਿਆ। ਤੜਕੇ ਵਾਸਤੇ ਆਪਾਂ ਦੋ ਟੇਬਲ ਸਪੂਨ ਤੇਲ ਲੈ ਲਿਆ। ਖਾਣੇ ਵਾਲਾ ਤੇਲ ਤੁਸੀਂ ਜਿਹੜਾ ਮਰਜ਼ੀ ਲੈ ਸਕਦੇ ਹੋ, ਅਸੀਂ ਓਲਿਵ ਆਇਲ ਲਿਆ ਹੈ। ਤੇਲ ਗਰਮ ਹੋ ਗਿਆ, ਹੁਣ ਇਹਦੇ 'ਚ ਜੀਰਾ ਪਾਵਾਂਗੇ। ਹੁਣ ਲਸਣ ਤੇ ਜੋ ਅਦਰਕ ਕੱਟਿਆ ਸੀ ਉਹ ਆਪਾਂ ਇਹਦੇ 'ਚ ਪਾ ਦਿਆਂਗੇ। ਗੈਸ ਜਿਹੜੀ ਆ ਉਹਨੂੰ ਮੀਡੀਅਮ ਤੋਂ ਲੋ ਰੱਖਣਾ ਥੋੜ੍ਹਾ ਜਿਹਾ। ਹੁਣ ਇਹਦੇ ਵਿੱਚ ਜਿਹੜਾ ਕੱਟਿਆ ਪਿਆਜ਼ ਸੀ ਉਹ ਪਾਵਾਂਗੇ। ਲਓ ਜੀ, ਪਿਆਜ਼ ਪਾਉਣ ਦੇ ਨਾਲ ਨਾਲ ਆਪਾਂ ਇਹ 'ਚ ਛੋਟਾ ਚਮਚ ਜਿਹੜਾ ਪਿੰਕ ਸਾਲਟ ਦਾ ਪਾਵਾਂਗੇ। ਦੋਸਤੋ, ਤੁਸੀਂ ਵੀ ਖਾਣੇ ਦੇ ਵਿੱਚ ਪਿੰਕ ਸਾਲਟ ਹੀ ਵਰਤਿਆ ਕਰੋ, ਜਿਹਨੂੰ ਪਾਕਿਸਤਾਨੀ ਲੂਣ ਕਹਿੰਦੇ ਆ। ਇਹ ਹੈਲਥ ਵਾਸਤੇ ਬਹੁਤ ਵਧੀਆ ਹੁੰਦਾ। ਜਿਹੜਾ ਦੂਸਰਾ ਆਇਓਡੀਨਾਈਜ਼ਡ ਹੁੰਦਾ ਲੂਣ ਜਿਹੜਾ ਹੁੰਦਾ, ਸਮੁੰਦਰੀ ਲੂਣ, ਉਹ ਬਾਡੀ ਲਈ ਸਹੀ ਨਹੀਂ ਹੁੰਦਾ, ਉਹਦੇ ਨਾਲ ਬਲੱਡ ਪ੍ਰੈਸ਼ਰ ਵਧਣ ਦਾ ਖਤਰਾ ਬਣਿਆ ਰਹਿੰਦਾ। ਇਹ ਲੂਣ ਜਿਹੜਾ ਨੇਚਰਲ ਹੁੰਦਾ, ਜਿਹੜਾ ਪਹਾੜਾਂ ਚੋਂ ਨਿਕਲਦਾ, ਪਾਕਿਸਤਾਨ 'ਚ ਪਹਾੜ ਆ ਇਹਦੇ ਉਹ 'ਚੋਂ, ਤਾਂ ਹੀ ਇਹਨੂੰ ਪਾਕਿਸਤਾਨੀ ਲੂਣ ਕਹਿੰਦੇ ਆ। ਇਹ ਯੂਜ਼ ਕਰਿਆ ਕਰੋ। ਡੇਢ ਚਮਚਾ ਆਪਾਂ ਪਾ ਲਿਆ। ਗੈਸ ਥੋੜ੍ਹੀ ਤੇਜ਼ ਕਰ ਦਿਆਂਗੇ, ਮੀਡੀਅਮ 'ਤੇ ਕਰ ਦੇਵਾਂਗੇ, ਤਾਂ ਜੋ ਇਹਦਾ ਪਾਣੀ ਪਿਆਜ਼ ਦਾ ਜਲਦੀ ਉੱਡ ਜਾਵੇ, ਆਪਣਾ ਟਾਈਮ ਬਚੇ। ਨਮਕ ਪਾਉਣ ਦਾ ਮਕਸਦ ਹੀ ਇਹ ਆ ਕਿ ਪਿਆਜ਼ ਥੋੜ੍ਹੇ ਤੇਲ ਦੇ ਵਿੱਚ ਹੀ ਭੁੱਜ ਜਾਂਦਾ ਫਿਰ। ਲਓ ਜੀ ਦੋਸਤੋ, ਪਿਆਜ਼ ਆਪਣੇ ਸੌਫਟ ਹੋ ਗਏ, ਤੇਲ ਛੱਡ ਦਿੱਤਾ ਇਹਨਾਂ ਨੇ। ਹੁਣ ਇਹਦੇ 'ਚ ਆਪਾਂ ਮਸਾਲੇ ਪਾਵਾਂਗੇ ਜਿਹੜੇ।
ਆਹ ਦੇਖੋ, ਪੌਣਾ ਚਮਚ ਹਲਦੀ ਪਾਵਾਂਗੇ। ਨਮਕ ਆਪਾਂ ਆਲਰੇਡੀ ਪਾ ਚੁੱਕੇ ਹਾਂ। ਇਹ ਆ ਗਿਆ ਜੀ ਧਨੀਆ ਤੇ ਮਿੱਠੀ ਸੌਂਫ ਦਾ ਪਾਊਡਰ, ਇਹ ਆਪਾਂ ਡੇਢ ਚਮਚ ਪਾਵਾਂਗੇ। ਜੀਰਾ ਔਰ ਅਜਵਾਇਣ ਦਾ ਪਾਊਡਰ, ਇਹ ਵੀ ਛੋਟਾ ਡੇਢ ਚਮਚਾ ਪਾਵਾਂਗੇ, ਮੀਡੀਅਮ ਸਾਈਜ਼ ਚਮਚ। ਹਾਂਜੀ, ਹੁਣ ਆਪਾਂ ਇਹਦੇ 'ਚ ਥੋੜ੍ਹੀ ਦੇਗੀ ਮਿਰਚ ਪਾਵਾਂਗੇ। ਦੇਗੀ ਮਿਰਚ ਪਾਵਾਂਗੇ ਆਪਾਂ ਅੱਧਾ ਚਮਚ। ਲਾਲ ਮਿਰਚ ਆਪਾਂ ਯੂਜ਼ ਨਹੀਂ ਕਰਾਂਗੇ ਇਹਦੇ 'ਚ, ਆਪਾਂ ਹਰੀ ਮਿਰਚ ਯੂਜ਼ ਕਰਾਂਗੇ। ਹਰੀ ਮਿਰਚ ਦਾ ਪਾਵਾਂਗੇ ਆਪਾਂ ਐਡਾ ਇੱਕ ਚਮਚ। ਇਹ ਚਮਚੇ ਨਾਲ ਆਪਾਂ ਮਸਾਲੇ ਪਾਏ ਸੀ ਨਾ, ਉਹ ਚਮਚ ਨਾਲ ਮੀਡੀਅਮ ਸਾਈਜ਼ ਚਮਚ ਆ ਇਹ। ਹੁਣ ਇਹਦੇ ਵਿੱਚ ਇੱਕ ਟਮਾਟਰ ਪਾਵਾਂਗੇ, ਵੱਡੇ ਸਾਈਜ਼ ਦਾ ਟਮਾਟਰ, ਜੇ ਛੋਟੇ ਆ ਤਾਂ ਦੋ ਪਾ ਲਓ। ਹੁਣ ਆਪਾਂ ਟਮਾਟਰ ਪਾ ਕੇ ਇਹਨੂੰ ਮੀਡੀਅਮ ਜਿਹੀ ਗੈਸ ਦੇ ਉੱਤੇ ਇਹਨੂੰ ਆਪਾਂ ਕਰੀਬ ਦੋ ਕੁ ਮਿੰਟ ਲਈ ਭੁੰਨਾਂਗੇ। ਜੀ, ਤੜਕਾ ਆਪਣਾ ਰੈਡੀ ਹੋ ਗਿਆ ਬਿਲਕੁਲ। ਹੁਣ ਆਪਾਂ ਜਿਹੜੇ ਆਲੂ ਕੱਟੇ ਸੀ ਮੀਡੀਅਮ ਸਾਈਜ਼ ਦੇ, ਆਪਾਂ ਚਾਰ ਆਲੂ ਕੱਟੇ ਆ ਬਰੀਕ ਬਰੀਕ, ਆਪਾਂ ਉਹਨਾਂ ਨੂੰ ਭੁੰਨਾਂਗੇ, ਇਹਦੇ 'ਚ ਪਾਉਂਦੇ ਹਾਂ। ਹੁਣ ਜਿਹੜੇ ਆਪਾਂ ਆਲੂ ਪਾਏ ਆ ਕੱਟ ਕੇ ਇਹਦੇ ਵਿੱਚ, ਆਲੂ ਆਪਾਂ ਉਬਾਲੇ ਨਹੀਂ ਹੈਗੇ, ਤਾਜ਼ੇ ਛਿੱਲ ਕੇ ਕੱਟ ਕੇ ਬਰੀਕ ਬਰੀਕ ਪਾਏ ਆ। ਇਹਨਾਂ ਨੂੰ ਪੰਜ ਤੋਂ ਕਮ ਸੇ ਕਮ ਘੱਟੋ ਘੱਟ ਪੰਜ ਤੋਂ ਸੱਤ ਮਿੰਟ ਤੱਕ ਭੁੰਨਾਂਗੇ ਇਹਨੂੰ, ਡਾਇਰੈਕਟ ਨਹੀਂ ਪਾਣੀ ਪਾ ਦੇਣਾ ਆਪਾਂ। ਲਓ ਜੀ, ਪੰਜ ਮਿੰਟ ਹੋ ਗਏ ਆ, ਆਲੂ ਕਰੀਬ ਕਰੀਬ ਅੱਧ ਪਚੱਧੇ ਤਾਂ ਬਣੇ ਗਏ ਆ। ਤੇ ਆਪਾਂ ਹੁਣ ਇਹਦੇ 'ਚ ਪਾਵਾਂਗੇ ਜਿਹੜੇ ਕਾਲੇ ਛੋਲੇ ਆਪਾਂ ਉਬਾਲੇ ਸੀ। ਉਹ ਜਿਹੜਾ ਪਾਣੀ ਆ, ਇਹ ਧਿਆਨ ਰੱਖਣਾ, ਪਾਣੀ ਸੁੱਟਣਾ ਨਹੀਂ ਹੈ, ਇਹੀ ਪਾਣੀ ਵਿੱਚ ਯੂਜ਼ ਕਰਨਾ।
ਹਾਂਜੀ, ਲਓ ਜੀ, ਆਪਾਂ ਇਹਦੇ ਵਿੱਚ ਹੁਣ ਕਾਲੇ ਚਨੇ ਪਾਉਣ ਤੋਂ ਬਾਅਦ ਇਹਦੇ 'ਚ ਆਪਾਂ ਗਰਮ ਗਰਮ ਪਾਣੀ ਪਾਇਆ, ਕਰੀਬ ਡੇਢ ਲੀਟਰ। ਤੁਸੀਂ ਆਪਣੀ ਮਰਜ਼ੀ ਮੁਤਾਬਕ ਪਾ ਸਕਦੇ ਹੋ, ਕਿੰਨੀ ਪਤਲੀ ਜਾਂ ਕਿੰਨੀ ਸੰਘਣੀ ਰੱਖਣੀ ਤੁਹਾਡੀ ਮੌਜ ਹੈ। ਲਓ ਜੀ ਦੋਸਤੋ, ਤਿਆਰ ਹੋ ਗਈ ਆ ਆਪਣੀ ਆਲੂ ਅਤੇ ਕਾਲੇ ਚਨਿਆਂ ਦੀ ਸਬਜ਼ੀ। ਤੁਸੀਂ ਵੀ ਘਰ ਬਣਾ ਕੇ ਟਰਾਈ ਕਰੋ, ਖਾ ਕੇ ਦੇਖੋ ਤੇ ਕਮੈਂਟਸ ਵਿੱਚ ਦੱਸਿਓ ਕਿ ਕਿਹੋ ਜਿਹੀ ਲੱਗੀ ਤੁਹਾਨੂੰ। ਸਾਡੀ ਵੀਡੀਓ ਨੂੰ ਲਾਈਕ ਔਰ ਕਮੈਂਟ ਜ਼ਰੂਰ ਕਰ ਦਿਆ ਕਰੋ। ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਬੇਨਤੀ ਆ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੋਂ ਨਵੀਆਂ ਵੀਡੀਓ ਤੁਹਾਨੂੰ ਦੇਖਣ ਦਾ ਮੌਕਾ ਮਿਲੇ। ਅਗਲੀ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।